ਕਈ ਵਾਰ ਜ਼ਿੰਦਗੀ ਵਿੱਚ ਕੁਝ ਇਹੋ ਜਿਹਾ ਸੁਣਨ ਨੂੰ ਮਿਲਦਾ ਹੈ ਜੋ ਸਾਡੇ ਦਿਲ ਨੂੰ ਕੰਬਾ ਕੇ ਰੱਖ ਦਿੰਦਾ ਹੈ। ਕੁਝ ਇਹੋ ਜਿਹੇ ਵਚਨ ਜੋ ਸਦੀਆਂ ਪਹਿਲਾਂ ਕਹੇ ਗਏ ਸੀ, ਪਰ ਅੱਜ ਸੱਚ ਹੋ ਰਹੇ ਹਨ। ਅੱਜ ਅਸੀਂ ਗੱਲ ਕਰਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਦੇ ਉਸ ਰਹੱਸਮਈ ਸਾਖੀ ਦੀ, ਜਿਸ ਵਿੱਚ ਉਹਨਾਂ ਨੇ 2026 ਦੇ ਸਮੇਂ ਬਾਰੇ ਕਿਹਾ ਸੀ। ਹਾਂਜੀ, 2026 ਉਹ ਸਾਲ ਹੈ ਜਿਸ ਵਿੱਚ ਗੁਰੂ ਨੇ ਇਸ਼ਾਰਿਆਂ ਨਾਲ ਕੁਝ ਇਹੋ ਜਿਹਾ ਕਿਹਾ ਜੋ ਅੱਜ ਦੇ ਸਮੇਂ ਨਾਲ ਬਿਲਕੁਲ ਮਿਲਦਾ ਹੈ। ਸਮਾਂ ਸੀ 1705 ਦਾ, ਅਨੰਦਪੁਰ ਸਾਹਿਬ ਦੀ ਧਰਤੀ। ਰਾਤ ਦਾ ਸਮਾਂ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਿੱਖਾਂ ਨਾਲ ਧਰਮ ਤੇ ਸੰਸਾਰ ਦੇ ਹਾਲਾਤਾਂ ਬਾਰੇ ਗੱਲ ਕਰਦਿਆਂ ਕਿਹਾ। ਇੱਕ ਸਿੱਖ ਭਾਈ ਦਰਬਾਰਾ ਸਿੰਘ ਨੇ ਪੁੱਛਿਆ, "ਸੱਚੇ ਪਾਤਸ਼ਾਹ ਜੀ, ਜਗਤ ਕਿੰਨਾ ਬਦਲੇਗਾ? ਕੀ ਕਦੇ ਐਸਾ ਵੀ ਸਮਾਂ ਆਏਗਾ ਜਦ ਇਨਸਾਨ ਧਰਮ ਤੋਂ ਦੂਰ ਹੋ ਜਾਵੇਗਾ?" ਗੁਰੂ ਜੀ ਨੇ ਹੌਲੀ ਜਿਹੇ ਮੁਸਕਰਾ ਕੇ ਕਿਹਾ। ਗੁਰੂ ਜੀ ਦੀ ਅੱਖਾਂ ਵੀ ਚਮਕ ਰਹੀਆਂ ਸਨ, ਜਿਵੇਂ ਸਦੀਆਂ ਦੇ ਪਾਰ ਦੇਖ ਰਹੇ ਹੋਣ। ਉਹ ਕਹਿੰਦੇ ਹਨ, ਜਦ ਲੋਕ ਆਪਣਾ ਆਪਾ ਭੁੱਲ ਜਾਣਗੇ, ਜਦ ਧਰਮ ਕਾਗਜ਼ਾਂ ਦੇ ਉੱਤੇ ਰਹਿ ਜਾਊਗਾ, ਜਦ ਮੰਦਰਾਂ ਤੇ ਗੁਰਦੁਆਰਿਆਂ ਵਿੱਚ ਵੀ ਸਿਰਫ਼ ਸ਼ੋਰ ਹੀ ਰਹਿ ਜਾਵੇਗਾ, ਉਸ ਵੇਲੇ ਮੇਰਾ ਖਾਲਸਾ ਦੁਬਾਰਾ ਜਾਗੇਗਾ। ਗੁਰੂ ਜੀ ਨੇ ਕਿਹਾ, ਇੱਕ ਦਿਨ ਸਮਾਂ ਆਵੇਗਾ ਜਦ ਇਨਸਾਨ ਟੈਕਨੋਲੋਜੀ ਵਿੱਚ ਇੰਨਾ ਖੋ ਜਾਵੇਗਾ, ਉਹ ਛੋਟੇ ਕੱਚ ਦੇ ਡੱਬੇ ਵਿੱਚ ਬੰਦ ਹੋ ਜਾਵੇਗਾ, ਜਿਵੇਂ ਕਿ ਮੋਬਾਈਲ। ਉਸ ਦੇ ਹੱਥ ਤੇ ਅੱਖਾਂ ਬੰਦ ਹੋ ਜਾਣਗੀਆਂ, ਦਿਲ ਰੱਬ ਤੋਂ ਦੂਰ ਹੋ ਜਾਵੇਗਾ। ਪਰ ਜਦ ਸਭ ਕੁਝ ਖਤਮ ਹੋਣ ਨੂੰ ਹੋਵੇਗਾ, ਰੱਬ ਦੀ ਜੋਤ ਫਿਰ ਜਾਗੇਗੀ। ਉਹ ਸਮਾਂ ਹੈ 2026 ਦੇ ਨੇੜੇ ਆਏਗਾ। ਸਭ ਸਿੱਖ ਚੁੱਪ ਹੋ ਗਏ। ਕਈਆਂ ਨੂੰ ਵਿਸ਼ਵਾਸ ਨਹੀਂ ਸੀ ਹੋ ਰਿਹਾ ਕਿ 300 ਸਾਲ ਬਾਅਦ ਕੀ ਹੋਵੇਗਾ। ਪਰ ਗੁਰੂ ਜੀ ਨੇ ਕਿਹਾ, ਸਮਾਂ ਆਵੇਗਾ ਜਦ ਮੇਰੇ ਵਚਨ ਆਪਣੇ ਆਪ ਸੱਚ ਹੋਣਗੇ। ਹੁਣ 2026 ਦਾ ਦੌਰ ਆ ਚੁੱਕਾ ਹੈ। ਲੋਕ ਆਰਾਮ ਵਿੱਚ ਨੇ, ਪਰ ਅੰਦਰੋਂ ਖਾਲੀ ਨੇ। ਪੈਸਾ ਹੈ, ਪਰ ਸਕੂਨ ਨਹੀਂ ਹੈ। ਮਕਾਨ ਨੇ, ਪਰ ਘਰ ਨਹੀਂ। ਆਵਾਜ਼ਾਂ ਨੇ, ਪਰ ਗੱਲ ਕਰਨ ਵਾਲੇ ਨਹੀਂ ਨੇ। ਇਹ ਉਹੀ ਸਮਾਂ ਹੈ ਜਦੋਂ ਗੁਰੂ ਜੀ ਨੇ ਗੱਲ ਕੀਤੀ ਸੀ ਕਿ ਦੁਨੀਆ ਦੇ ਰੰਗ ਮਿਟ ਜਾਣਗੇ ਤੇ ਸੱਚ ਦਾ ਸੂਰਜ ਉੱਗੇਗਾ। ਗੁਰੂ ਜੀ ਨੇ ਕਿਹਾ ਸੀ, ਜਦ ਇਨਸਾਨ ਆਪਣੇ ਆਪ ਨਾਲ ਮੁਕਾਬਲਾ ਕਰੇਗਾ, ਰੱਬ ਉਸ ਦੇ ਅੰਦਰ ਬੈਠਾ ਮਿਲੇਗਾ। ਇਸ ਕਰਕੇ ਅੱਜ ਜਗਤ ਵਿੱਚ ਇੱਕ ਨਵੀਂ ਲਹਿਰ ਚੱਲ ਰਹੀ ਹੈ, ਜੋਤ ਜਗਾਉਣ ਵਾਲੇ ਲੋਕਾਂ ਦੀ। ਗੁਰਮਤਿ ਦੀਆਂ ਗੱਲਾਂ ਦੁਬਾਰਾ ਜਿੰਦਾ ਹੋ ਰਹੀਆਂ ਨੇ। ਲੋਕ ਨਾਮ ਜਪ ਰਹੇ ਨੇ, ਸੇਵਾ ਕਰ ਰਹੇ ਨੇ, ਆਪਣੇ ਮਨ ਨੂੰ ਜਗਾ ਰਹੇ ਨੇ। ਗੁਰੂ ਜੀ ਨੇ ਕਿਹਾ ਸੀ, ਜੋ ਨਾਮ ਜਪੇਗਾ ਤੇ ਜੋ ਸੱਚ ਦੇ ਰਾਹ ਤੇ ਚੱਲੇਗਾ, ਉਹੀ ਰਾਜ ਕਰੇਗਾ। 2026 ਦਾ ਸਮਾਂ ਸਿਰਫ ਡਰ ਦਾ ਨਹੀਂ, ਜਾਗਣ ਦਾ ਸਮਾਂ ਹੈ। ਕਈ ਲੋਕਾਂ ਨੂੰ ਲੱਗਦਾ ਹੈ ਕਿ ਇਹ ਸੰਸਾਰ ਖਤਮ ਹੋ ਜਾਏਗਾ, ਪਰ ਗੁਰੂ ਜੀ ਨੇ ਕਿਹਾ ਸੀ, ਖਤਮ ਨਹੀਂ, ਬਦਲਾਅ ਆ ਰਿਹਾ ਹੈ। ਨਵਾਂ ਜਗਤ, ਨਵੀਂ ਸੋਚ, ਨਵੀਂ ਆਤਮਾ, ਤੇ ਇਹੀ ਖਾਲਸੇ ਦਾ ਜਨਮ ਹੈ।
ਜੋ ਸਿਰਫ਼ ਤਲਵਾਰ ਨਾਲ ਨਹੀਂ, ਗਿਆਨ ਨਾਲ ਲੜਦਾ ਹੈ। ਕਹਿੰਦੇ ਨੇ, ਅਨੰਦਪੁਰ ਸਾਹਿਬ ਦੇ ਨੇੜੇ ਇੱਕ ਥਾਂ 'ਤੇ ਗੁਰੂ ਜੀ ਨੇ ਕਿਹਾ ਸੀ, "ਇੱਥੇ ਮੇਰੀ ਜੋਤ ਜਗਦੀ ਰਹੂਗੀ, ਜਦੋਂ ਤੱਕ ਸੱਚ ਦਾ ਸਮਾਂ ਨਹੀਂ ਆ ਜਾਂਦਾ।" ਕਈ ਸਾਲਾਂ ਬਾਅਦ ਉੱਥੇ ਲੋਕਾਂ ਨੇ ਰਾਤ ਨੂੰ ਰੋਸ਼ਨੀ ਤੇ ਚਾਨਣ ਦੇਖੇ, ਬਿਨਾਂ ਕਿਸੇ ਦੀਵੇ ਤੋਂ। ਕਹਿੰਦੇ ਨੇ, ਗੁਰੂ ਜੀ ਦੀ ਜੋਤ ਅਜੇ ਵੀ ਉੱਥੇ ਹੀ ਹੈ। ਜਦੋਂ ਲੋਕ ਨਿਰਾਸ਼ ਹੁੰਦੇ ਨੇ, ਉੱਥੇ ਜਾ ਕੇ ਸ਼ਾਂਤੀ ਮਿਲਦੀ ਹੈ। ਇਹ ਸਿਰਫ਼ ਕਹਾਣੀ ਨਹੀਂ ਹੈ, ਇਹ ਵਿਸ਼ਵਾਸ ਹੈ, ਤੇ ਜਿਸਦਾ ਵਿਸ਼ਵਾਸ ਪੱਕਾ ਹੋਵੇ, ਓਨਾ ਹੀ ਚਮਤਕਾਰ ਦੇਖਣ ਨੂੰ ਮਿਲਦਾ ਹੈ। ਗੁਰੂ ਜੀ ਕਹਿੰਦੇ ਸਨ, ਜੇ ਤੂੰ ਆਪਣੇ ਅੰਦਰ ਦੇ ਡਰ ਨੂੰ ਜਿੱਤ ਲਿਆ, ਤਾਂ ਤੂੰ ਜਗਤ ਨੂੰ ਜਿੱਤ ਲਿਆ। 2026 ਦਾ ਅਸਲ ਮਤਲਬ ਹੈ ਡਰ ਖਤਮ ਹੋਣਾ ਤੇ ਵਿਸ਼ਵਾਸ ਦਾ ਜਨਮ ਹੋਣਾ। ਇਹ ਸਾਲ ਉਹਨਾਂ ਲਈ ਹੈ ਜੋ ਆਪਣੀ ਰੂਹ ਨੂੰ ਤਾਕਤ ਦੇਣਗੇ। ਜਿਹੜਾ ਵਿਦਿਆਰਥੀ ਪੜ੍ਹਦਾ ਹੋਇਆ ਕਹਿੰਦਾ ਹੈ ਕਿ ਮੇਰੇ ਨਾਲ ਗੁਰੂ ਜੀ ਨੇ, ਜਿਹੜਾ ਇਨਸਾਨ ਕਹਿੰਦਾ ਹੈ ਮੇਰੇ ਨਾਲ ਵਾਹਿਗੁਰੂ ਨੇ, ਜਿਹੜੀ ਮਾਂ ਕਹਿੰਦੀ ਹੈ ਮੇਰੇ ਬੱਚੇ ਦੇ ਭਾਗ ਗੁਰੂ ਦੇ ਹੱਥ ਵਿੱਚ ਹਨ, ਉਹਨਾਂ ਲਈ ਇਹ ਸਾਲ ਬਦਲਾਅ ਲਿਆਉਣ ਵਾਲਾ ਹੈ। ਗੁਰੂ ਜੀ ਦੇ ਆਖਰੀ ਵਚਨ ਸਨ, "ਮੈਂ ਕਦੇ ਨਹੀਂ ਮਰਦਾ, ਮੇਰੇ ਸਿੱਖ ਜਿਉਂਦੇ ਰਹਿਣਗੇ।" ਅੱਜ ਵੀ ਹਰ ਸੱਚੇ ਦਿਲ ਵਾਲੇ ਵਿੱਚ ਗੁਰੂ ਦੀ ਜੋਤ ਹੈ ਤੇ 2026 ਉਹ ਸਾਲ ਹੈ ਕਿ ਇਹ ਜੋਤ ਚਮਕਣ ਵਾਲੀ ਹੈ। ਤਾਂ ਮੇਰੇ ਵੀਰ, ਭੈਣ, ਜੇ ਤੁਹਾਨੂੰ ਲੱਗਦਾ ਹੈ ਕਿ ਜ਼ਿੰਦਗੀ ਠਹਿਰੀ ਹੋਈ ਹੈ, ਤਾਂ ਗੁਰੂ ਜੀ ਦਾ ਇੱਕ ਵਚਨ ਯਾਦ ਕਰੋ: ਜਿੱਤ ਸਦਾ ਉਹਨਾਂ ਦੀ ਹੁੰਦੀ ਹੈ ਜਿਹੜਾ ਹੌਸਲਾ ਨਹੀਂ ਹਾਰਦੇ। ਗੁਰੂ ਜੀ 'ਤੇ ਵਿਸ਼ਵਾਸ ਰੱਖੋ, ਆਪਣੇ ਆਪ 'ਤੇ ਵਿਸ਼ਵਾਸ ਰੱਖੋ ਤੇ ਵੇਖੋ ਕਿਵੇਂ 2026 ਵਿੱਚ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।